ਮੇਰਾ ਨਾਮ ਜਸ਼ਨਜੀਤ ਸਿੰਘ ਹੈ ਤੇ ਮੈਂ ਇਸ ਪਿੰਡ ਤੋਂ ਸਾਬਕਾ ਸਰਪੰਚ ਹਾਂ ਪਿਛਲੀ ਟਰਮ ਤੋਂ। ਇਹ ਟੂਰਨਾਮੈਂਟ ਜਿਹੜਾ ਕੀ ਹੈ ਨਗਰ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੈਗਾ। ਜਿਵੇਂ ਹੁਣ ਆਪਾਂ ਦੇਖਦੇ ਹਾਂ ਪਲੇਅਰ ਪਾਲੇ ਵਰਗੇ, ਖੁਸ਼ੀ ਦੁੱਗਾ, ਮੰਗੀ ਬੱਗੇ ਪਿੰਡੀਆ, ਇਹੋ ਜਿਹੇ ਪਲੇਅਰਾਂ ਦਾ ਕਰੇਜ਼ ਸੀ, ਕਬੱਡੀ ਦਾ ਬਹੁਤ ਕਰੇਜ਼ ਸੀਗਾ ਪੰਜਾਬ ਦੇ ਵਿੱਚ, ਲਹਿੰਦੇ 'ਚ ਵੀ ਚੜ੍ਹਦੇ 'ਚ ਵੀ। ਪਰ ਲਹਿੰਦੇ ਪੰਜਾਬ 'ਚ ਦਾ ਕਰੇਜ਼ ਹਲੇ ਸੁਣੀਦਾ, ਜਿਵੇਂ ਸੋਸ਼ਲ ਮੀਡੀਆ ਤੋਂ ਤੁਹਾਡੇ ਮਾਧਿਅਮ ਰਾਹੀਂ ਦੇਖਦੇ ਹਾਂ। ਆਪਣੇ ਮੁੰਡਿਆਂ ਦੇ ਵਿੱਚ ਖੁਰਾਕਾਂ ਦੀਆਂ ਵੀ ਕਮੀਆਂ ਆ ਗਈਆਂ ਤੇ ਨਸ਼ਿਆਂ ਵੱਲ ਨੂੰ ਜਾ ਰਹੇ ਆ। ਨਸ਼ਿਆਂ ਤੋਂ ਰੋਕਣ ਲਈ ਨਸ਼ਾ ਨਹੀਂ, ਦੇਖੋ ਜੇ ਆਪਾਂ ਕਹਿ ਦਈਏ ਵੀ ਨਸ਼ਾ ਬੰਦ ਹੋ ਜੂ, ਨਸ਼ੇ ਤਾਂ ਅਮਰੀਕਾ ਵਰਗੇ ਮੁਲਕਾਂ 'ਚ ਨਹੀਂ ਬੰਦ ਹੋਇਆ, ਪਰ ਨਸ਼ੇ ਨੂੰ ਰੋਕਣ ਲਈ ਆਪਾਂ ਨੂੰ ਗੇਮਾਂ ਵਾਲੇ ਪਾਸੇ ਬੱਚੇ ਨੂੰ ਪਾਉਣਾ ਪਊਗਾ ਤਾਂ ਕਿ ਉਹ ਨਸ਼ੇ ਵੱਲ ਜਾਵੇ ਹੀ ਨਾ। ਦੇਖੋ ਪਿੰਡਾਂ 'ਚ ਅੱਗੇ ਆਮ ਕੁਸ਼ਤੀਆਂ ਹੁੰਦੀਆਂ ਸੀ, ਘੋਲ ਕਰਨ ਆਉਂਦੇ ਹੁੰਦੇ ਸੀਗੇ ਜਾਂ ਬਾਜ਼ੀਆਂ ਪੈਂਦੀਆਂ ਸੀ, ਵਿਰਸੇ ਨਾਲ ਵੀ ਜੁੜਿਆ ਕੰਮ ਹੈ। ਤੇ ਖੁਰਾਕਾਂ ਖਾਧੀਆਂ, ਘੋਲ ਹੁੰਦੇ ਇਕੱਠੇ ਹੋ ਕੇ ਸੱਥਾਂ ਦੇ ਵਿੱਚ ਘੋਲ ਕਰਾਉਣੇ, ਜੇ ਕੋਈ ਢਹਿ ਜਾਣਾ ਤਾਂ ਉਹਨੇ ਹੋਰ ਖੁਰਾਕ ਖਾਣ ਲੱਗ ਜਾਣਾ ਵੀ ਤਕੜੇ ਹੋਈਏ। ਤੇ ਇਹ ਜਿਹੜੇ ਉਪਰਾਲੇ ਨੇ ਆਪਾਂ ਨੂੰ ਪਿੰਡ ਪਿੰਡ ਦੇ ਵਿੱਚ, ਇਕੱਲੇ ਪਿੰਡਾਂ ਨਹੀਂ ਸ਼ਹਿਰਾਂ ਦੇ ਵਿੱਚ ਵੀ ਇਹ ਕਰਾਉਣੇ ਪੈਣਗੇ, ਕਿਉਂਕਿ ਇਕੱਲੀ ਕੋਈ ਪਿੰਡਾਂ ਦੀ ਗੇਮ ਨਹੀਂ, ਸ਼ਹਿਰਾਂ ਦੀ ਵੀ ਗੇਮ ਹੈ। ਅੱਜ ਕੱਲ੍ਹ ਗੋਰੇ ਵੀ ਕਬੱਡੀ ਵੱਲ ਨੂੰ ਆਉਣ ਲੱਗ ਗਏ, ਬਹੁਤ ਗੋਰੇ ਕਬੱਡੀ ਖੇਡਦੇ ਨੇ। ਜੈਰੋਂ ਚਵੇਜ ਹੋਣੀ ਦੇਖੀ ਆਓ ਆਪਾਂ ਕਿੱਡੀ ਸੋਹਣੀ ਕਬੱਡੀ ਖੇਡਦੇ ਨੇ। ਤੇ ਇਹ ਉਪਰਾਲੇ ਆਪਾਂ ਨੂੰ ਬਹੁਤ ਬਹੁਤ ਜ਼ਰੂਰੀ ਨੇ। ਐਨ ਆਰ ਆਈ ਵੀਰਾਂ ਨੂੰ ਚਾਹੀਦਾ ਵੀ ਸਹਿਯੋਗ ਦੇਣ ਵੱਧ ਤੋਂ ਵੱਧ, ਤੇ ਜਿਵੇਂ ਨਵਾਂ ਯੂਥ ਕਮੇਟੀ ਬਣਾ ਕੇ ਸਾਡੇ ਨਗਰ ਦੇ ਵਿੱਚ ਬਹੁਤ ਸਾਲਾਂ ਬਾਅਦ ਟੂਰਨਾਮੈਂਟ ਹੋਣ ਲੱਗਿਆ ਗਾ, ਦੂਜਾ ਟੂਰਨਾਮੈਂਟ ਇਸ ਵਾਰ, ਤੇ ਅਸੀਂ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ, ਇਸ ਟੂਰਨਾਮੈਂਟ ਨੂੰ ਵੱਡਾ ਕਰਦੇ ਜਾਵਾਂਗੇ।
ਦੇਖੋ, ਜਿਹੜੇ ਕਬੱਡੀ ਟੂਰਨਾਮੈਂਟ ਨੇ, ਇਹ ਸਾਡੀ ਜਿਹੜੀ ਖੇਡਾਂ ਦਾ ਸ਼ਿੰਗਾਰ ਹੈ, ਪੰਜਾਬੀ ਖੇਡਾਂ ਦਾ ਵੀ, ਪੰਜਾਬੀ ਮਾਂ ਖੇਡ ਮੈਂ ਮੰਨਦਾ ਇਹਨੂੰ। ਤੇ ਜਿਹੜੀਆਂ ਇਹ ਪ੍ਰਬੰਧਕਾਂ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਿਸ ਤਰ੍ਹਾਂ ਸਾਡੀ ਜਵਾਨੀ ਆ ਜਿਹੜੀ ਉਹ ਨਸ਼ਿਆਂ ਵਿੱਚ ਧੱਸਦੀ ਜਾ ਰਹੀ ਹੈ, ਤਾਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਵਾਸਤੇ, ਉਹਨਾਂ ਨੂੰ ਸਹੀ ਦਿਸ਼ਾ ਦੇਣ ਵਾਸਤੇ ਜਿਹੜੀਆਂ ਖੇਡਾਂ ਗੀਆਂ ਉਹ ਬਹੁਤ ਜ਼ਰੂਰੀ ਆ। ਇੱਥੇ ਜਿੱਥੇ ਜਿੱਥੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਉਹ ਸਾਡੇ ਨੌਜਵਾਨਾਂ ਨੂੰ ਜਿਹੜੀ ਨਸ਼ੇ ਦੀ ਗੁਰਬਤ ਤੋਂ ਕੱਢਣ ਲਈ ਉਹਨਾਂ ਨੂੰ ਅਜਿਹੇ ਉਪਰਾਲੇ ਹੋਰ ਜ਼ਿਆਦਾ ਕਰਨੇ ਚਾਹੀਦੇ ਆ। ਪਰ ਇਹ ਜਿਹੜੇ ਪਿੰਡ ਦੇ ਨੌਜਵਾਨਾਂ ਨੇ ਆਪਣੇ ਕਲੱਬ ਬਣਾ ਕੇ ਇਹ ਜਿਹੜਾ ਉੱਦਮ ਕੀਤਾ, ਮੈਂ ਸਮਝਦਾ ਬਹੁਤ ਵਧੀਆ ਉਪਰਾਲਾ। ਤੇ ਮੈਂ ਆਪਣੇ ਵੱਲੋਂ ਵੀ ਭਰੋਸਾ ਦਿਵਾਉਣਾ ਵੀ ਜਿਹੜੇ ਅਜਿਹੇ ਚੰਗਾ ਕੰਮਾਂ ਲਈ ਮੇਰਾ ਜਿਹੜਾ ਸਹਿਯੋਗ ਆ ਹਮੇਸ਼ਾ ਇਹਨਾਂ ਦੇ ਮੈਂ ਨਾਲ ਇਸ ਦੇ।
ਦੇਖੋ, ਥੋੜ੍ਹਾ ਜਿਹਾ ਵੈਸੇ ਤਾਂ ਕਾਫੀ ਪਿੰਡਾਂ ਦੇ ਵਿੱਚ ਹੋ ਰਹੇ ਆ। ਜਿਹੜੇ ਸਾਡੇ ਪੇਂਡੂ ਖੇਡ ਕਲੱਬ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇਹਨਾਂ ਲੋਕਾਂ ਨੇ ਇਸ ਖੇਡ ਨੂੰ ਜਿੰਦਾ ਰੱਖਿਆ ਹੋਇਆ। ਤੇ ਫਿਰ ਵੀ ਜਿਵੇਂ ਜਿਹੜੀ ਨੌਜਵਾਨੀ ਆ ਉਹ ਵਿਦੇਸ਼ਾਂ 'ਚ ਚਲੀ ਗਈ, ਕਈ ਵਾਰ ਪਿੰਡਾਂ ਦੇ ਵਿੱਚ ਜਿਹੜੇ ਜਾਂ ਜਿਹੜੀ ਨਸ਼ਿਆਂ ਦਾ ਜ਼ਿਆਦਾ ਭਰਮਾਰ ਹੈ, ਉੱਥੇ ਇਸ ਤਰ੍ਹਾਂ ਦੀਆਂ ਕਮੀਆਂ ਜ਼ਰੂਰ ਮਹਿਸੂਸ ਕੀਤੀਆਂ ਜਾਂਦੀਆਂ। ਪਰ ਜੇਕਰ ਅਸੀਂ ਰਲ ਕੇ ਇਹ ਉਪਰਾਲੇ ਕਰਾਂਗੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਖੇਡਾਂ ਵਾਲੇ ਪਾਸੇ ਲਿਆਵਾਂਗੇ, ਤਾਂ ਉਹ ਜ਼ਰੂਰ ਪ੍ਰੇਰਿਤ ਹੋ ਕੇ ਉਹਨਾਂ ਨੂੰ ਰੁਚੀ ਬਣੂਗੀ ਉਹਨਾਂ ਦੀ ਵੀ ਅਸੀਂ ਆਪਣੇ ਸਰੀਰ ਨੂੰ, ਆਪਣੀ ਸਿਹਤ ਨੂੰ ਤੰਦਰੁਸਤ ਰੱਖੀਏ।
ਬਾਈ ਮੈਂ ਸਾਡਾ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦਾ ਮੈਂ ਪ੍ਰਧਾਨ ਰਾਜੂ। ਅਸੀਂ ਬਾਈ ਦੂਜਾ ਟੂਰਨਾਮੈਂਟ ਕਰਾਇਆ ਇਹ। ਸਾਨੂੰ ਪਿੰਡ ਦਾ ਬਹੁਤ ਸਹਿਯੋਗ ਆ, ਸਾਰੀ ਨਗਰ ਪੰਚਾਇਤ ਦਾ, ਸਾਰੇ ਭਰਾਵਾਂ ਦਾ, ਸਾਰੇ ਪਲੇਅਰਾਂ ਦਾ, ਸਾਰੇ ਯਾਰ ਦੋਸਤਾਂ ਦਾ, ਐਨ ਆਰ ਆਈ ਵੀਰਾਂ ਦਾ, ਸਾਰਿਆਂ ਦਾ ਪੂਰਾ ਵਧੀਆ ਸਾਨੂੰ ਉਪਰਾਲਾ, ਸਾਰਿਆਂ ਦਾ ਸਾਥ ਆ। ਇਹਦੇ ਵਿੱਚ ਅਸੀਂ ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਜਾ ਇਕੱਤੀ ਹਜ਼ਾਰ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ, ਪੈਂਹਠ ਕਿਲੋ ਦਾ ਇਕਿਆਸੀ ਸੌ ਰੁਪਇਆ ਪਹਿਲਾ ਇਨਾਮ ਆ ਤੇ ਦੂਜਾ ਇਕਹੱਤਰ ਸੌ, ਇੱਕੀ ਇੱਕੀ ਸੌ ਨੂੰ ਬੈਸਟਾਂ ਨੂੰ ਆ। ਟੀਮਾਂ ਬਈ ਹਰਿਆਣੇ ਤੋਂ ਪਹੁੰਚੀਆਂ ਨੇ, ਪੰਜਾਬ ਦੇ ਆਲਮੋਸਟ ਹੀ ਸਾਰੇ ਜ਼ਿਲ੍ਹਿਆਂ ਤੋਂ ਪਹੁੰਚੀਆਂ ਨੇ ਤੇ ਆਪਣੇ ਹੋਰ ਜਿਵੇਂ ਫਰੀਦਕੋਟ ਤੋਂ, ਅਬੋਹਰ ਤੋਂ, ਡੱਬਵਾਲੀ ਤੋਂ, ਸਾਰੇ ਦੂਰੋਂ ਦੂਰੋਂ, ਢੰਡੋਲੀ ਤੋਂ, ਆਪਣੇ ਬਰਨਾਲੇ ਜ਼ਿਲ੍ਹੇ ਸੰਗਰੂਰ ਦੀਆਂ ਸਾਰੀਆਂ ਟੀਮਾਂ ਪਹੁੰਚੀਆਂ ਨੇ। ਹਾਂ ਬਾਈ, ਇਹ ਨਸ਼ਿਆਂ ਤੋਂ ਦੂਰ ਰਹਿਣ ਲਈ ਆ। ਪਹਿਲਾਂ ਆਪਾਂ ਕਬੱਡੀ ਦਾ ਕੈਂਪ ਵੀ ਲਾਇਆ ਸੀਗਾ ਤੇ ਹੁਣ ਇਹ ਨਸ਼ਿਆਂ ਤੋਂ ਦੂਰੀ ਲਈ ਆ ਤੇ ਆਪਣੇ ਪਿੰਡ ਨਸ਼ਿਆਂ ਦੀ ਜਿਹੜੀ ਕਮੇਟੀ ਬਣੀ ਆ, ਉਹਦੇ ਵੀ ਪ੍ਰਧਾਨ ਆਪਾਂ ਹੀ ਆ। ਨਸ਼ਿਆਂ ਤੋਂ ਦੂਰ ਰਹਿਣ ਲਈ ਆ ਬਾਈ ਇਹ।
ਸੋ ਅੱਜ ਪਿੰਡ ਅਮਲਾ ਸਿੰਘ ਵਾਲੇ ਅੱਜ ਇਹਨਾਂ ਨੇ ਦੂਸਰਾ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਗਿਆ। ਸੋ ਸਭ ਤੋਂ ਪਹਿਲਾਂ ਪੂਰੇ ਇੱਥੋਂ ਪਿੰਡ ਵਾਸੀਆਂ ਨੂੰ, ਇੱਥੋਂ ਦੇ ਕਲੱਬ ਦੇ ਮੈਂਬਰਾਂ ਨੂੰ, ਸਾਡੇ ਭਰਾ ਰਾਜੂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਪਿੰਡ ਦੇ ਵਿੱਚ ਵੱਡਾ ਉਪਰਾਲਾ ਕਰਕੇ ਇੱਥੇ ਟੂਰਨਾਮੈਂਟ ਕਰਵਾਇਆ। ਕਿਉਂਕਿ ਇੱਕ ਟੂਰਨਾਮੈਂਟ ਦੇ ਇੱਕ ਖੇਡ ਗੱਲਾਂ ਕਰੀਏ ਆਪਾਂ ਖੇਡਾਂ ਦੀ, ਕਬੱਡੀ ਦੀ, ਤਾਂ ਉਹਦੇ ਵਿੱਚ ਆਪਣੀ ਜਵਾਨੀ ਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈਗਾ ਵੀ ਵੱਧ ਤੋਂ ਵੱਧ ਉਹਨਾਂ ਨੂੰ ਆਪਾਂ ਖੇਡਾਂ ਵੱਲ ਲਿਜਾਇਆ ਜਾਵੇ, ਤਾਂ ਕਿ ਉਹ ਨਸ਼ਿਆਂ ਤੋਂ ਵੜ ਕੇ ਮੁੜ ਆਪਣਾ ਰੰਗਲਾ ਪੰਜਾਬ ਬਣਾ ਸਕੀਏ, ਮੁੜ ਆਪਾਂ ਉਹਨਾਂ ਨੂੰ ਮੈਦਾਨਾਂ ਦੇ, ਖੇਡ ਮੈਦਾਨਾਂ ਦੇ ਵਿੱਚ ਨੌਜਵਾਨਾਂ ਨੂੰ ਲਿਆ ਸਕੀਏ। ਸੋ ਇਸ ਤਰ੍ਹਾਂ ਦਾ ਬੜਾ ਵਧੀਆ ਉਪਰਾਲਾ ਗਾ ਉਹਨਾਂ ਦਾ ਵੀ ਇੱਕ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦਾ। ਤੇ ਇਹ ਤੋਂ ਮੈਂ ਸਾਰੇ ਇਹਨਾਂ ਨੂੰ ਭਰਾਵਾਂ ਨੂੰ, ਸਾਡੇ ਵੀਰ ਰਾਜੂ ਨੂੰ, ਸਾਡੇ ਤੋਂ ਸਰਪੰਚ ਸਾਹਿਬ ਨੂੰ, ਰੌਣਕ ਜੀ ਆ ਸਾਬਕਾ ਸਰਪੰਚ ਸਾਹਿਬ ਨੂੰ ਤੇ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੇ ਉਪਰਾਲਾ ਸਦਕੇ ਟੂਰਨਾਮੈਂਟ ਕਰਾਇਆ ਗਿਆ। ਦੇਖੋ, ਜੋ ਨੌਜਵਾਨ ਜੋ ਹੈ ਉਹਨਾਂ ਨੂੰ ਇਹੀ ਛੋਟੇ ਛੋਟੇ ਉਪਰਾਲੇ ਕੀਤੇ ਜਾਣਗੇ, ਉਹਨਾਂ ਨੂੰ ਟੂਰਨਾਮੈਂਟਾਂ ਵੱਲ ਲਿਜਾਇਆ ਜਾਵੇ। ਦੂਜਾ, ਉਹਨਾਂ ਨੂੰ ਜੋ ਵੀ ਕੋਈ ਨਸ਼ੇ ਦੇ ਵਿੱਚ ਫਸ ਗਿਆ, ਇੱਥੋਂ ਦੀ ਪੰਚਾਇਤ ਤੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਦਾ ਸਾਥ ਦੇਵੇ। ਉਹਨਾਂ ਨੂੰ ਜੋ ਇਸ ਨਸ਼ੇ ਦੇ ਦਲਦਲ 'ਚ ਖੁੱਭ ਗਏ, ਉਹਨਾਂ ਨੂੰ ਉੱਥੋਂ ਕੱਢ ਕੇ ਕਿਤੇ ਮੈਡੀਕਲ ਜਿਹੜੇ ਬਾਹਰ ਆਪਣੇ ਇੱਕ ਲੱਗੇ ਹੁੰਦੇ ਨੇ ਕੈਂਪ ਜਿਸ ਤਰ੍ਹਾਂ ਲੱਗਦੇ, ਉਹਨਾਂ ਦੇ ਵਿੱਚ ਭਰਤੀ ਕਰਾਇਆ ਜਾਵੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਮੋਟੀਵੇਟ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਇਹ ਨਸ਼ੇ ਦੀ ਦਲਦਲ 'ਚੋਂ ਆਪਾਂ ਕੱਢ ਸਕੀਏ।
ਸਭ ਤੋਂ ਪਹਿਲਾਂ ਤੁਸੀਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕਬੱਡੀ ਕਮੈਂਟੇਟਰ ਰਵਿੰਦਰ ਸਿੰਘ ਦੱਦਾਹੂਰ। ਅੱਜ ਅਸੀਂ ਅਮਲਾ ਸਿੰਘ ਵਾਲੇ ਦੀ ਧਰਤੀ ਦੇ ਉੱਤੇ ਜਿੱਥੇ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾ ਰਹੇ ਹਾਂ, ਉੱਥੇ ਨਾਲ ਵਜ਼ਨੀ ਕਬੱਡੀ ਦੇ ਮੁਕਾਬਲੇ ਵੀ ਕਰਵਾਏ ਆ, ਕਿਉਂਕਿ Punjab ਦੇ ਨਕਸ਼ੇ ਦੇ ਉੱਪਰ ਜਿਹੜੀ ਕਬੱਡੀ ਆ ਉਹ ਬੇਸ਼ੱਕ ਬਹੁਤ ਉੱਚੇ ਲੈਵਲ ਤੇ ਚਲੀ ਗਈ, ਪਰ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਇਹਦੀ ਘਾਟ ਸਾਨੂੰ ਜ਼ਰੂਰ ਰੜਕਦੀ ਹੈ। ਉਹਦਾ ਕਾਰਨ ਕੀ ਹੈ? ਜੇ ਅਸੀਂ ਖੇਡਾਂ ਨਹੀਂ ਕਰਾਵਾਂਗੇ ਤਾਂ ਜਿਹੜੇ ਸਾਡੇ ਬੱਚੇ ਨੇ ਉਹ ਨਸ਼ਿਆਂ ਵੱਲ ਹੋ ਤੁਰਨਗੇ, ਉਹ ਮਾੜੇ ਕੰਮਾਂ ਵੱਲ ਹੀ ਹੋਣਗੇ। ਇਸ ਤੋਂ ਪਹਿਲਾਂ ਕਿ ਬੱਚਿਆਂ ਦਾ ਜਿਹੜਾ ਮਨ ਹੈ ਉਹ ਸ਼ੈਤਾਨੀ ਮਨ ਬਣਦਾ ਜਾਵੇ, ਉਸ ਤੋਂ ਪਹਿਲਾਂ ਅਸੀਂ ਇਨਸਾਨ ਦੇ ਰੂਪ 'ਚ ਉਹਨੂੰ ਗੇਮਾਂ ਵਾਲੇ ਪਾਸੇ ਲਾਈਏ, ਵਧੀਆ ਪਾਸੇ ਲਾਈਏ। ਸਭ ਤੋਂ ਪਹਿਲਾਂ ਤਾਂ ਉਹਨੂੰ ਸਹਿਣਸ਼ੀਲਤਾ ਮਿਲੇ ਪਲੇਅਰ ਨੂੰ, ਉਹ ਗੇਮਾਂ ਦੇ ਵਿੱਚ ਆਵੇ, ਗਰਾਊਂਡ 'ਚ ਆਵੇ। ਇਸ ਨਗਰ ਦੇ ਵਿੱਚ ਵੀ ਅਸੀਂ ਕੋਚ ਰੱਖਿਆ ਸੀ ਪਹਿਲਾਂ ਹਠੂਰ ਤੋਂ, ਬੜੀ ਮੁੰਡਿਆਂ ਨੇ ਬਹੁਤ ਸੋਹਣੀ ਮਿਹਨਤ ਕੀਤੀ ਆ ਤੇ ਸਾਨੂੰ ਇਸ ਗੱਲ ਦਾ ਮਾਣ ਹੈ ਵੀ ਅੱਜ ਕਬੱਡੀ ਸੱਤਰ ਪਝੱਤਰ ਕਿਲੋ ਵਰਗ ਦੀ ਟੀਮ ਜਿਹੜੀ ਅਮਲਾ ਸਿੰਘ ਵਾਲੇ ਦੀ ਆ, ਉਹ ਵਧੀਆ ਪ੍ਰਦਰਸ਼ਨ ਕਰਦੀ ਹੈ ਜੀ।
ਮੇਰਾ ਨਾਮ ਸ਼ੈਂਪੀ ਆ ਵੀਰੇ, ਸੰਘੇੜਾ ਪਿੰਡ ਆ ਸਾਡਾ। ਅਸੀਂ ਇੱਥੋਂ ਟਰੋਫੀ ਜਿੱਤੀ ਹੈਗੀ, ਫਸਟ ਆਏ ਆਂਗੇ ਕਬੱਡੀ ਚੋਂ। ਆ ਗੋਰੇ ਵਰਗੇ ਵੀਰ ਮੇਰੇ ਸਾਰੇ ਨਾਲ ਸੀ, ਰਾਜੇ ਵਰਗੇ, ਠੀਕ ਹੈ ਜੀ। ਤੇ ਕਬੱਡੀ 'ਚ ਵੀ ਵਧੀਆ ਗੱਲ ਆ, ਇਹ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਉਂਦੇ। ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ੇ ਦੀ ਦਲਦਲ ਬਹੁਤ ਨਸ਼ੇ ਵਧੇ ਹੋਏ ਨੇ ਹਨਾ, ਉਹਦੇ ਵਾਸਤੇ ਬਹੁਤ ਵਧੀਆ ਉਪਰਾਲਾ ਹੈਗਾ, ਠੀਕ ਆ, ਨਵੇਂ ਮੁੰਡਿਆਂ ਨੂੰ ਖੜੇ ਕਰਨ ਦਾ। ਪਿੰਡ ਪਿੰਡ ਸਾਰਿਆਂ ਨੂੰ, ਸਰਪੰਚਾਂ ਨੂੰ, ਐਮਸੀਆਂ ਨੂੰ ਟੂਰਨਾਮੈਂਟ ਕਰਾਉਣੇ ਚਾਹੀਦੇ ਆ ਵੀਰੇ, ਵਧੀਆ ਹਨਾ, ਵਧੀਆ ਮੁੰਡਿਆਂ ਨੂੰ ਇਨਾਮ ਦੇਣ, ਵਧੀਆ ਪ੍ਰਾਈਜ਼ ਦੇਣ, ਵਧੀਆ ਖਰਚਾ ਪਾਣੀ ਦੇਣ ਹਨਾ। ਠੀਕ ਹੈ, ਜਿਵੇਂ ਹੁਣ ਵੱਡੇ ਪਲੇਅਰਾਂ ਨੂੰ ਖਰਚਾ ਪਾਣੀ ਵੱਧ ਦਿੱਤਾ ਜਾਂਦਾ, ਛੋਟੇ ਪਲੇਅਰਾਂ ਨੂੰ ਘੱਟ ਦਿੱਤਾ ਜਾਂਦਾ, ਉਹਦੇ ਕਰਕੇ ਵੀ ਪਲੇਅਰ ਥੋੜ੍ਹੇ ਦੂਰ ਹੋਈ ਜਾਂਦੇ ਹੈਗੇ ਹਨਾ। ਜਦੋਂ ਪਲੇਅਰਾਂ ਨੂੰ ਖਰਚਾ ਨਹੀਂ ਮਿਲੂਗਾ, ਉਹ ਕੋਲੋਂ ਜੇਬ 'ਚ ਪੰਜ ਚਾਰ ਸੌ ਰੁਪਇਆ ਲਾ ਕੇ ਜਾਣਗੇ, ਹਜ਼ਾਰ ਲਾ ਕੇ ਜਾਣਗੇ, ਕਿੱਥੋਂ ਖਾਣਗੇ ਵੀਰੇ ਉਹ? ਘਰੇ ਜਾ ਕੇ ਫਿਰ ਅਗਲਾ ਇੱਕ ਦਿਨ ਦੇਖਦਾ, ਮਾਂ ਪਿਓ ਦੋ ਦਿਨ ਦੇਖਦਾ, ਫਿਰ ਕਹਿੰਦਾ ਘਰੇ ਬਹਿ ਜਾਓ, ਕੰਮ ਕਾਰ ਕਰ ਲਓ ਕੋਈ। ਇਹਦੇ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ ਵੀਰੇ, ਜ਼ਰੂਰੀ ਆ ਹਨਾ। ਇਹ ਤੁਹਾਨੂੰ ਪਤਾ ਵੀ ਨਸ਼ਾ ਬਹੁਤ ਵੱਧ ਰਿਹਾ ਹੈਗਾ, ਇਹ ਸਰਕਾਰ ਨੂੰ ਚਾਹੀਦਾ ਹੈਗਾ ਵੀ ਹਨਾ ਸਾਰੇ ਪਿੰਡਾਂ 'ਚ ਟੂਰਨਾਮੈਂਟ ਕਰਾਵੇ, ਠੀਕ ਆ, ਕੋਚ ਦੇਵੇ ਉਹਨਾਂ ਨੂੰ ਤੇ ਖਰਚਾ ਪਾਣੀ ਆ ਜਿਹੜਾ ਖੁਰਾਕ ਖਰੂਕ ਹਨਾ ਉਹ ਸਾਰੀ ਦਿੱਤੀ ਜਾਵੇ। ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੇ ਆ ਵੀਰੇ ਵੀ ਖੇਡਾਂ ਤਾਸਤ ਕਰਨ ਹਨਾ, ਵੱਧ ਤੋਂ ਵੱਧ ਟੂਰਨਾਮੈਂਟ ਤੇ ਆਇਆ ਕਰਨ ਹਨਾ, ਤੇ ਹਨੇਰਾ ਦੂਰ ਕਰਿਆ ਜਾਵੇ ਕਬੱਡੀ ਤੋਂ। ਟੀਮਾਂ ਵੀਰੇ ਅੱਜ ਸਾਰੇ ਪੰਜਾਬ ਚੋਂ ਆਈਆਂ ਹੋਈਆਂ ਨੇ, ਹਰਿਆਣੇ ਚੋਂ ਵੀ ਆਈਆਂ ਹੋਈਆਂ ਟੀਮਾਂ, ਠੀਕ ਆ, ਦੁਆਬੇ ਚੋਂ ਆਈਆਂ ਹੋਈਆਂ ਨੇ, ਮਾਝੇ ਚੋਂ ਆਈਆਂ ਹੋਈਆਂ ਨੇ। ਵਧੀਆ ਮੈਚ ਹੈ ਇੱਥੇ। ਸਾਡਾ ਮੈਚ ਵੀਰੇ ਲਹਿਰੇ ਨਾਲ ਸੀ, ਲਹਿਰੇ ਤੋਂ ਜਿੱਤੇ ਵੀਰੇ ਅਸੀਂ।